ਜੂਨ ਘੱਲੂਘਾਰਾ ਭਾਰਤੀ ਫੌਜਾਂ ਵੱਲੋਂ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਨਾ ਤੇ ਵੀਰਤਾ ਨਾਲ ਜਿਹੜੇ ਸਾਡੇ ਸਿੰਘ ਹੈ ਉਹ ਲੜੇ। ਡੇਢ ਸੌ ਦੇ ਕਰੀਬ ਸਿੰਘ ਸੀਗੇ ਜਿਨ੍ਹਾਂ ਨੇ ਦੋ ਢਾਈ ਲੱਖ ਫੌਜ ਦਾ ਜਿਹੜਾ ਹੈਗਾ ਉਹ ਮੁਕਾਬਲਾ ਕੀਤਾ।
ਜੇ ਤੁਹਾਡੇ ਸਭ ਤੋਂ ਮੁਕੱਦਸ ਸਥਾਨ ਤੇ ਟੈਂਕ ਚੜਾ ਸਕਦੇ ਆ ਨਾ, ਤੇ ਆਹ ਤੁਹਾਡੀਆਂ ਜਾਇਦਾਦਾਂ ਜ਼ਮੀਨਾਂ ਤਾਂ ਇਹ ਮਿੰਟ ਦੀ ਖੇਡ ਆ ਇਹਨਾਂ ਲਈ।
Desh Panjab Aale ਚੈਨਲ ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਘੱਲੂਘਾਰਾ ਭਾਰਤੀ ਫੌਜਾਂ ਵੱਲੋਂ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਨਾ ਤੇ ਬੇਕਸੂਰ ਸੰਗਤਾਂ ਨੂੰ ਜਿਹੜੀਆਂ ਮੱਥਾ ਟੇਕਣ ਆਈਆਂ ਸੀਗੀਆਂ ਉਹਨਾਂ ਨੂੰ ਮਾਰਨਾ ਅਤੇ ਬੜੀ ਵੀਰਤਾ ਨਾਲ ਜਿਹੜੇ ਸਾਡੇ ਸਿੰਘ ਹੈ ਉਹ ਲੜੇ। ਡੇਢ ਸੌ ਦੇ ਕਰੀਬ ਸਿੰਘ ਸੀਗੇ ਜਿਨ੍ਹਾਂ ਨੇ ਦੋ ਢਾਈ ਲੱਖ ਫੌਜ ਦਾ ਜਿਹੜਾ ਹੈਗਾ ਉਹ ਮੁਕਾਬਲਾ ਕੀਤਾ। ਤੇ ਤੁਸੀਂ ਬਾਈ ਦੀਪ ਸਿੱਧੂ ਦੀ ਇਹ ਸਪੀਚ ਸੁਣੋ ਜਿਹੜੀ ਉਹਨੇ ਦਿੱਤੀ ਸੀਗੀ।
ਤੁਸੀਂ ਭੁੱਲੋ ਨਾ, ਜੇ ਤੁਹਾਡੇ ਸਭ ਤੋਂ ਮੁਕੱਦਸ ਸਥਾਨ ਤੇ ਟੈਂਕ ਚੜਾ ਸਕਦੇ ਆ ਨਾ, ਤੇ ਆਹ ਤੁਹਾਡੀਆਂ ਜਾਇਦਾਦਾਂ ਜ਼ਮੀਨਾਂ ਤਾਂ ਇਹ ਮਿੰਟ ਦੀ ਖੇਡ ਆ ਇਹਨਾਂ ਲਈ। ਇਹ ਤਾਂ ਜਦੋਂ ਮਰਜ਼ੀ ਲੈ ਜਾਣਗੇ। ਸੋ ਕਬੂਤਰ ਵਾਂਗੂ ਅੱਖਾਂ ਨਾ ਮੀਚੋ, ਸ਼ਤਰਮੁਰਗ ਵਾਂਗੂ ਸਿਰ ਆਪਦਾ ਮਿੱਟੀ 'ਚ ਨਾ ਦੇ ਲਓ ਕਿਤੇ ਵੀ ਬਾਹਰ ਸਭ ਕੁਝ ਠੀਕ ਆ। ਸਭ ਕੁਝ ਠੀਕ ਨਹੀਂ ਆ। ਜਿਹੜੇ
ਬਿਲਕੁਲ ਜੀ, ਤੁਸੀਂ ਦੇਖੋ ਬਾਈ ਦੀਪ ਸਿੱਧੂ ਕਹਿੰਦਾ ਸੀ ਕਿ ਵੀ ਜਿਹੜੇ ਤੁਹਾਡੇ ਸਭ ਤੋਂ ਪਵਿੱਤਰ ਅਸਥਾਨ ਤੇ ਟੈਂਕ ਤੋਪਾਂ ਚੜ੍ਹਾ ਸਕਦੇ ਆ, ਜਿਹੜੀਆਂ ਆਪਣੀਆਂ ਜ਼ਮੀਨਾਂ ਜਾਇਦਾਦਾਂ, ਮਹਿੰਗੇ ਮਹਿੰਗੇ ਘਰ, ਮਹਿੰਗੇ ਮਹਿੰਗੇ ਗੱਡੀਆਂ, ਵੀ ਇਹ ਤਾਂ ਉਹਨਾਂ ਲਈ ਮਿੰਟ ਦੀ ਖੇਡ ਆ। ਮਿੰਟ ਦੀ ਖੇਡ ਕਿਵੇਂ ਆ? ਤੁਸੀਂ ਥੱਲੇ ਆਹ ਫੋਟੋ ਦੇਖੋ, ਇਹ ਲੁਧਿਆਣੇ ਦੀ ਫੋਟੋ ਹੈ। ਲੁਧਿਆਣੇ ਵਿੱਚ ਕਹਿੰਦੇ ਜੀ ਹੁਣ ਜਿਹੜੀ ਜ਼ਮੀਨਾਂ ਉਹ ਕਿਸਾਨਾਂ ਦੀ ਐਕਵਾਇਰ ਕਰਨੀ ਆ, ਉੱਥੇ ਇੱਕ ਅਰਬਨ ਅਸਟੇਟ ਬਣਾਉਣੀ, ਉਹਦੀਆਂ ਜ਼ਮੀਨਾਂ ਵੀ ਹੁਣ ਖੋਹਣਗੇ ਤੇ ਉੱਥੇ ਲਿਆ ਕੇ ਨਵੇਂ ਜਿਹੜੇ ਹੈਗੇ ਆ ਲੋਕਾਂ ਨੂੰ ਵਸਾਉਣਗੇ। ਉਹ ਤੋਂ ਪਹਿਲਾਂ ਜਲੰਧਰ ਦੇ ਵਿੱਚ ਪਰ ਜਿਹੜੇ ਜਲੰਧਰ ਦੇ ਵਿੱਚ ਇਹਨਾਂ ਨੇ ਮਕਾਨ ਢਾਏ ਸੀਗੇ, ਠੀਕ ਹੈ। ਉਸ ਤੋਂ ਇਲਾਵਾ ਤੁਸੀਂ ਅੱਜ ਦੇਖੋ, ਅੱਜ ਵੀ ਉਹ ਨਵਾਂ ਕਾਨੂੰਨ ਇਹੋ ਜਿਹਾ ਬਣਾ ਦੇਣਗੇ ਜਿਹਦੇ ਵਿੱਚ ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਤੁਹਾਡੇ ਸਾਹਮਣੇ ਹੀ ਹੈ। ਫੋਟੋ ਦੇਖੋ ਤੁਸੀਂ ਵੀ ਕੱਲ੍ਹ ਉਹਨਾਂ ਨੇ ਕੋਈ ਨਵਾਂ ਕਾਨੂੰਨ ਇਹੋ ਜਿਹਾ ਬਣਾ ਤਾ ਵੀ ਤੁਸੀਂ ਆਪ ਫਿਰ ਉਹ ਕਾਨੂੰਨ ਵਾਸਤੇ ਫਿਰ ਧਰਨੇ ਲਾਓਗੇ। ਸੋ ਸਟੇਟ ਵਾਸਤੇ ਜਿਹੜੇ ਹੈਗੇ ਆ ਇਹ ਆਮ ਗੱਲਾਂ ਹੁੰਦੀਆਂ। ਸੋ ਇਹਨਾਂ ਚੀਜ਼ਾਂ ਨੂੰ ਸਮਝੋ। ਜਦੋਂ ਤੱਕ ਤੁਹਾਡੇ ਹੱਥ ਦੇ ਵਿੱਚ ਪੋਲੀਟੀਕਲ ਪਾਵਰ, ਰਾਜਨੀਤਿਕ ਤਾਕਤ, ਤੁਹਾਡਾ ਆਪਣਾ ਰਾਜ ਨਹੀਂ ਆਉਂਦਾ, ਤਦੋਂ ਤੱਕ ਇਹ ਖੱਜਲ ਖੁਆਰੀਆਂ ਐਵੇਂ ਹੁੰਦੀਆਂ ਰਹਿਣਗੀਆਂ। ਤੁਹਾਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਹਿੰਗੇ ਮਹਿੰਗੇ ਘਰ, ਮਹਿੰਗੀਆਂ ਮਹਿੰਗੀਆਂ ਜ਼ਮੀਨਾਂ ਜਾਇਦਾਦਾਂ ਉਹਨਾਂ ਨੇ ਮਿੰਟ 'ਚ ਖੋਹ ਲੈਣੀਆਂ ਕੋਈ ਨਾ ਕੋਈ ਕਾਨੂੰਨ ਬਣਾ ਕੇ। ਸੋ ਆਪਣੇ ਰਾਜ ਲਈ ਤਤਪਰ ਹੋਵੋ ਤੇ ਆਪਣੇ ਰਾਜ ਤੋਂ ਬਿਨਾਂ ਤੁਹਾਡਾ ਕੋਈ ਹੱਲ ਨਹੀਂ ਹੈਗਾ। ਜਿਵੇਂ ਗੁਰੂ ਗੋ- ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਸੀਗੇ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਇਹ ਤੁਹਾਡੇ ਸਾਹਮਣੇ ਬਾਈ ਦੀਪ ਸਿੱਧੂ ਦੀ ਫੋਟੋ ਦੇ ਵੀਡੀਓ ਦੇ ਉਹਨੇ ਕਲੀਅਰ ਕੀਤਾ ਤੇ ਦੂਜੀ ਆਹ ਫੋਟੋ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਸਾਰਾ ਜਿਹੜਾ ਹੈਗਾ ਉਹ ਦੱਸਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।